ਜ਼ਿੰਦਗੀ ਭਾਈ ਖਤਮ ਹੈ, ਤੁਹਾਨੂੰ ਮੈਂ ਦੱਸਣ ਦਿਆਂ ਵੀ ਜ਼ਿੰਦਗੀ ਮਾਂ ਤੋਂ ਬਿਨਾਂ ਤੇ ਖਤਮ ਹੈ ਆਲਮੋਸਟ। ਬਾਕੀ ਜਿੱਥੋਂ ਤੱਕ ਸਾਹ ਉੱਥੋਂ ਤੱਕ ਤੇ ਫਿਰ ਮਾਂ ਨੂੰ ਯਾਦ ਕਰਨਾ ਕਰਨਾ ਵਾ। ਜਦੋਂ ਮੈਂ ਸ਼ੂਟ ਤੋਂ ਆਉਣਾ, ਹਨੇਰਾ ਸਵੇਰਾ ਹੋ ਜਾਣਾ, ਗੇਟ ਪਹਿਲਾਂ ਖੋਲ੍ਹ ਕੇ ਰੱਖਣਾ, ਫਿਰ ਆਉਂਦਿਆਂ ਹੀ ਜਿਹੜੀ ਚੀਜ਼ ਮੈਂ ਕਹਿਣੀ ਮੰਮੀ ਆ ਬਣਾ ਕੇ ਰੱਖੀ, ਫਿਰ ਆਉਂਦਿਆਂ ਨੂੰ ਬਣੀ ਹੋਣੀ, ਫਿਰ ਖਾਣੀ। ਫਿਰ ਜਦੋਂ ਮੈਂ ਕਿਹਾ ਮੰਮੀ ਭਾਈ ਨਾਲ, ਫਿਰ ਤੁਹਾਨੂੰ ਪਤਾ ਉਦੋਂ ਕਿਹਾ ਨਹੀਂ ਨਹੀਂ ਕਿਸੇ ਨਾਲ ਨਹੀਂ ਜਾਣਾ।
ਜੀ ਜੀ।
ਅੱਜ ਕੱਲ੍ਹ ਕੋਈ ਨਹੀਂ ਕਿਸੇ ਦਾ ਭਰੋਸਾ, ਮੇਰੀ ਮੰਮੀ ਇੱਦਾਂ ਕਹਿੰਦੇ ਹੁੰਦੇ ਸੀ। ਚੰਗੀਆਂ ਚੀਜ਼ਾਂ ਮੈਨੂੰ ਸਮਝਾਉਂਦੇ ਹੁੰਦੇ ਸੀ। ਹੁਣ ਉਹ ਚੀਜ਼ਾਂ ਲੈ ਕੇ ਹੀ ਰੋਣਾ ਆਉਂਦਾ ਮੈਨੂੰ ਵੀ ਵੀ ਇਹ ਚੀਜ਼ਾਂ ਹੁਣ ਗਾਂਹ ਗਾਂਹ ਸਮਝਾਉਣੀਆਂ ਨਹੀਂ ਮੈਨੂੰ ਕਿਸੇ ਨੇ। ਫਿਰ ਹੁਣ ਮੈਂ ਆਪਣੀ ਮਾਂ ਦਾ ਨਾਂ ਲਿਖਾਉਣਾ ਇੱਥੇ, ਤੇ ਇੱਥੇ ਮੈਂ ਆਪਣੇ ਮਾਂ ਪਿਓ ਦੀ ਫੋਟੋ ਲਗਾਉਣੀ ਛਾਤੀ ਦੇ ਉੱਤੇ, ਜਿਹੜੇ ਮੈਨੂੰ ਹਮੇਸ਼ਾ ਆਪਣੀ ਮਾਂ ਦੇਖਦੀ ਰਹੇ ਮੈਨੂੰ ਆਉਂਦੇ ਜਾਂਦੇ ਨੂੰ।
ਜੀ।
ਸੋ ਜਿਹਦੇ ਤੇ ਪਈ ਪਤਾ ਉਹਨੂੰ ਹੁੰਦਾ, ਅਗਲੇ ਬੰਦੇ ਨੂੰ ਕੋਈ ਨਹੀਂ ਪਤਾ ਹੁੰਦਾ। ਜਿੰਨੇ ਜਿੰਨੀਆਂ ਗੱਲਾਂ ਓਨੇ ਮੂੰਹ ਲੋਕਾਂ ਦੇ। ਫਿਰ ਸਿੱਧੀ ਗੱਲ ਆ ਵੀ ਜਿਹੜੇ ਸਮਝ ਸਕਦੇ ਉਹ ਸਮਝ ਗਏ, ਜਿਹੜੇ ਨਹੀਂ ਸਮਝਦੇ ਤੇ ਫਿਰ ਰੱਬ ਭਲੀ ਕਰੇ, ਰੱਬ ਰਾਖਾ ਉਹਨਾਂ ਤੇ ਦੀ।
ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਸੋ ਭੁੱਬਾ ਮਾਰ ਮਾਰ ਕੇ ਰੋਇਆ ਗੋਲੂ ਮਾਝੇ ਵਾਲਾ। ਪਹਿਲਾਂ ਉਹਦੀ ਆਈਡੀ ਹੈਂਗ ਹੋ ਗਈ, ਉਸ ਤੋਂ ਬਾਅਦ ਮਾਤਾ ਦਾ ਦੇਹਾਂਤ ਹੋ ਗਿਆ। ਦੁੱਖਾਂ ਦੇ ਪਹਾੜ ਜਿਹੜੇ ਨੇ ਉਹਦੇ ਸਿਰ ਤੇ ਪੈ ਗਏ ਨੇ। ਛੋਟੀ ਉਮਰ ਹੈ ਪਰ ਵਕਤ ਜਿਹੜਾ ਹੈ ਬੜਾ ਲੰਬਾ ਹੈ। ਆਪਾਂ ਗੱਲਬਾਤ ਕਰਦੇ ਹਾਂ, ਲੋਕਾਂ ਨੂੰ ਹਸਾਉਣ ਵਾਲਾ ਕਿੱਦਾਂ ਭੁੱਬਾ ਮਾਰ ਮਾਰ ਕੇ ਰੋਂਦਾ ਸੀ, ਪਰ ਕਿਤੇ ਨਾ ਕਿਤੇ ਜਿਹੜੇ ਜਿਹੜੇ ਵੀਡੀਓ ਦੇਖਦੇ ਸੀ ਉਹ ਵੀ ਅੱਖਾਂ ਦੇ ਵਿੱਚੋਂ ਹੰਝੂ ਆਪਣੇ ਰੋਕ ਨਹੀਂ ਪਾਏ। ਆਪਾਂ ਗੱਲਬਾਤ ਕਰਦੇ ਹਾਂ ਗੋਲੂ ਮਾਝੇ ਵਾਲੇ ਨਾਲ। ਸਾਡਾ ਫਰਜ਼ ਤਾਂ ਨਹੀਂ ਬਣਦਾ, ਪਰ ਕੀ ਕਰੀਏ, ਮਜਬੂਰੀ ਹੈ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਨੀ ਹੈ ਕਿ ਜਿਹੜੇ ਲੋਕ ਗਲਤ ਕਮੈਂਟ ਵੀ ਕਰਦੇ ਨੇ ਵੀਡੀਓ ਦੇ ਉੱਤੇ। ਆਪਾਂ ਗੱਲਬਾਤ ਕਰਦੇ ਹਾਂ ਗੋਲੂ ਮਾਝੇ ਵਾਲੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਜੀ?
ਠੀਕ ਹੈ ਜੀ। ਗੋਲੂ ਜੀ, ਕਿੱਦਾਂ ਦੇ ਹਾਲਾਤ ਹੋਏ? ਪਹਿਲਾਂ ਆਈਡੀ ਹੈਂਗ ਹੋ ਗਈ, ਉਸ ਤੋਂ ਬਾਅਦ ਮਾਤਾ ਬਿਮਾਰ ਪੈ ਗਈ, ਸਾਨੂੰ ਪਤਾ ਲੱਗਿਆ ਤੁਸੀਂ ਵੀ ਬਿਮਾਰ ਰਹੇ ਹੋ। ਕਿੱਦਾਂ ਦੇ ਹਾਲਾਤ ਹੋਏ ਨੇ? ਮਾਤਾ ਚਲ ਗਈ ਤੇ ਭੁੱਬਾ ਮਾਰ ਮਾਰ ਕੇ ਰੋਇਆ ਗੋਲੂ ਮਾਝੇ ਵਾਲਾ। ਲੋਕ ਵੀ ਜਿਹੜੇ ਵੀਡੀਓ ਦੇਖਦੇ ਸੀ ਉਹ ਵੀ ਕਿਤੇ ਨਾ ਕਿਤੇ ਸਾਰਿਆਂ ਦੀਆਂ ਅੱਖਾਂ ਨਮ ਹੋਈਆਂ। ਕੀ ਕਹਿਣਾ ਚਾਹੁੰਦੇ?
ਦੁੱਖਾਂ ਭਾਈ ਮੈਂ ਤੁਹਾਨੂੰ ਕੀ ਦੱਸਾਂ, ਇਹ ਇੱਕ ਹਿਸਾਬ ਦਾ ਪਹਾੜ ਹੀ ਡਿੱਗਾ ਉੱਤੇ। ਉਹ ਐਸਾ ਪਹਾੜ ਡਿੱਗਾ ਵੀ ਡਿਪਰੈਸ਼ਨ ਚੋਂ ਨਿਕਲ ਨਹੀਂ ਪਾਉਣ ਡਿਆ ਜੇ ਮੈਂ। ਤਿੰਨ ਤਰੀਕ ਦੇ ਮੰਮੀ ਮੇਰੇ ਇੱਦਾਂ ਹੋਏ ਆ, ਹਜੇ ਤੱਕ ਮੈਂ ਡਿਪਰੈਸ਼ਨ 'ਚ ਆ। ਮੈਨੂੰ ਯਾਦਾਂ ਆਉਂਦੀਆਂ ਵੀ ਮੇਰੀ ਮੰਮੀ ਇੱਥੇ ਬੈਠੀ ਹੁੰਦੀ ਸੀ, ਮੇਰੀ ਮੰਮੀ ਉੱਥੇ ਬੈਠੀ ਹੁੰਦੀ ਸੀ। ਤੇ ਹੁਣ ਹੁਣ ਵੀ ਮੈਂ ਕਦੇ ਜਾਂ ਥੱਲੇ ਚਲ ਜਾਂ, ਕੋਈ ਚੀਜ਼ ਲੈਣ ਚਲ ਜਾਂ, ਫਿਰ ਉੱਧਰ ਦੁਕਾਨ ਗਲੀ ਦੇ ਵਿੱਚ, ਫਿਰ ਮੈਂ ਸਾਹਮਣੇ ਮੇਰੀ ਮੰਮੀ ਮੈਨੂੰ ਆਵਾਜ਼ਾਂ ਦਿੰਦੀ ਹੁੰਦੀ ਸੀ। ਫਿਰ ਮੈਨੂੰ ਭੁਲੇਖਾ ਪੈਂਦਾ ਮੇਰੀ ਮੰਮੀ ਸਾਹਮਣੇ ਆਵਾਜ਼ਾਂ ਦਿੰਦੀ ਹੋਣੀ, ਮੈਂ ਮਿੰਟੋ ਮਿੰਟ ਘਰ ਚਲ ਜਾਂ। ਸੋ ਫਿਰ ਮੈਨੂੰ ਇਹ ਹੁੰਦਾ ਵਾ ਕਿ ਮੇਰੀ ਮਾਂ ਨੇ ਕਹਿਣਾ ਵੀ ਹੁਣ ਮੈਂ ਮਤਲਬ ਇੱਦਾਂ ਚਲ ਗਈ ਦੂਜੀ ਦੁਨੀਆ 'ਚ ਤੇ ਮੇਰਾ ਪੁੱਤ ਹੁਣ ਫਿਰਦਾ ਆ। ਫਿਰ ਮੈਂ ਹੁਣ ਸਿੱਧਾ, ਹੁਣ ਤੇ ਚਲੋ ਛੁੱਟੀਆਂ ਸਕੂਲ ਤੋਂ, ਫਿਰ ਸਕੂਲ ਘਰੋਂ ਸਕੂਲ ਤੇ ਸਕੂਲ ਤੋਂ ਘਰੇ, ਬਸ ਜ਼ਿਆਦਾ ਬਾਹਰ ਨਹੀਂ ਮੈਂ ਨਿਕਲਦਾ।
ਕਿਤੇ ਨਾ ਕਿਤੇ ਮਾਂ ਦਾ ਡਰ ਹਾਲੇ ਵੀ ਹੈਗਾ ਗੋਲੂ ਨੂੰ।
ਹਾਂਜੀ ਹਾਂਜੀ, ਡਰ ਤੇ ਫਿਰ ਭਾਜੀ ਉੱਦਾਂ ਰਹਿਣਾ, ਕਿਉਂਕਿ ਮੇਰੀ ਮਾਂ ਹੀ ਨਾ, ਫਿਰ ਫਿਰ ਡਰ ਤੇ ਮਾਂ ਦਾ ਉੱਦਾਂ ਰਹਿਣਾ ਜਿੱਦਾਂ ਡਰ ਹੈ।
ਸੋ ਗੋਲੂ ਜੀ, ਇੱਥੋਂ ਤੱਕ ਪਹੁੰਚਣ ਦੇ ਵਿੱਚ ਮਾਂ ਦਾ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ, ਅੱਜ ਵੀ ਕਿਤੇ ਨਾ ਕਿਤੇ ਉਹ ਜਿਹੜਾ ਭੁੱਲਣਾ ਨਹੀਂ।
ਸਹੀ ਗੱਲ ਭਾਜੀ, ਮਾਂ ਮੇਰਾ ਸਭ ਤੋਂ ਵੱਡਾ, ਜਦੋਂ ਮੈਂ ਗਾਲਾਂ ਕੱਢੀਆਂ ਸੀ ਨਾ ਤੇ ਮੇਰੀ ਮਾਂ ਨੂੰ ਲੋਕਾਂ ਬੜੇ ਲਾਹਮੇ ਦਿੰਦੇ। ਮੇਰੀ ਮਾਂ ਫਿਰ ਮੈਨੂੰ, ਮੇਰੀ ਮਾਂ ਨੇ ਮੈਨੂੰ ਕਦੀ ਨਹੀਂ ਕਿਹਾ ਵੀ ਤੂੰ ਗਾਲਾਂ ਕੱਢੀਆਂ ਤੇ ਮੈਨੂੰ ਜਾਂ ਮਾਰਿਆ ਜਾਂ ਕਿੱਦਾਂ ਵੀ ਕਿੱਦਾਂ। ਚਲੋ ਇੱਕ ਅੱਧੀ ਚਪੇੜ ਦੀ ਕਿਹੜੀ ਗੱਲ ਆ, ਉਹ ਤੇ ਚੰਗੀਆਂ ਗੱਲਾਂ ਤੇ ਮੈਨੂੰ ਕਹਿੰਦੇ ਸੀ। ਲੋਕਾਂ ਨੇ ਬੜੇ ਲਾਹਮੇ ਦਿੱਤੇ, ਫਿਰ ਮੇਰੀ ਮੰਮੀ ਨੇ ਮੈਨੂੰ ਨਹੀਂ ਕਹਿਣਾ, ਫਿਰ ਅਗਲੇ ਨੂੰ ਮੂੰਹ ਤੋੜ ਜਵਾਬ ਦੇਣਾ ਕਿ ਤੁਸੀਂ ਆਪਣੇ ਵੱਲ ਵੇਖੋ ਪਹਿਲਾਂ, ਮੇਰੇ ਵੱਲ ਬਾਅਦ 'ਚ ਵੇਖੋ।
ਜੀ
ਤੇ ਫਿਰ ਕਦੇ ਲੜਾਈ ਹੋ ਜਾਣੀ ਪਿੰਡ 'ਚ, ਮੇਰੀ ਮੰਮੀ ਨੇ ਕਹਿਣਾ ਤੂੰ ਨਹੀਂ ਲੜਨਾ, ਮੈਂ ਆਪੇ ਜਾਊਂਗੀ, ਜੋ ਕਰੂੰਗੀ ਮੈਂ ਆਪੇ ਆਪੇ ਕਰੂੰਗੀ। ਸੋ ਉਹ ਚੀਜ਼ਾਂ ਹੁਣ ਯਾਦ ਆਉਂਦੀਆਂ ਵਾ ਵੀ ਕਿੱਦਾਂ ਮੇਰੀ ਮਾਂ ਮੈਨੂੰ ਸਮਝਾਉਂਦੀ ਰਹੀ ਚੰਗੀਆਂ ਗੱਲਾਂ, ਚੰਗੀਆਂ ਚੀਜ਼ਾਂ, ਕਿਸੇ ਨਾਲ ਲੜਨਾ ਨਹੀਂ। ਸੋ ਦੁੱਖ ਹੀ ਆ ਹੁਣ ਜਿੱਥੋਂ ਤੱਕ ਦਾ ਮੈਨੂੰ ਪਤਾ ਵਾ, ਜਿੱਥੋਂ ਤੱਕ ਸਾਹ ਆ ਹੁਣ ਦੁੱਖ ਪੈ ਗਏ ਆ, ਕੱਟਣੇ ਤੇ ਪੈਣਾ ਹੀ ਹੁਣ ਜਿੱਥੋਂ ਤੱਕ।
ਸੋ ਗੋਲੂ ਜੀ ਫਿਰ ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰਨਗੇ ਕਿ ਜਾਂ ਉਹ ਛੱਡ ਦੇਣਗੇ?
ਨਹੀਂ ਨਹੀਂ, ਇੰਡਸਟਰੀ 'ਚ ਤੇ ਕੰਮ ਆ ਭਾਜੀ ਕਰਾਂਗੇ। ਪਹਿਲਾਂ ਤਾਂ ਮੇਰਾ ਜਦੋਂ ਮੰਮੀ ਇੱਦਾਂ ਹੈ, ਮੇਰਾ ਇਰਾਦਾ ਹੀ ਛੱਡਦਾ। ਫਿਰ ਮੈਂ ਮਨ ਨੂੰ ਸਮਝਾਇਆ ਕਿ ਫ੍ਰੀ ਰਹਿਣ ਨਾਲੋਂ ਵੀ ਮਾਂ ਯਾਦ, ਚਲੋ ਉਹਦੀ ਯਾਦ ਆਉਂਦੀ ਰਹਿਣੀ ਆ, ਕਿੰਨਾ ਕੁ ਚਿਰ ਮੈਂ ਲੱਦੇ ਆਊਂਗਾ ਮਨ ਨੂੰ, ਕਿੰਨਾ ਕੁ ਚਿਰ ਹਨਾ। ਫਿਰ ਮੈਨੂੰ ਅਕਸਰ ਨਾ ਅਕਸਰ ਮਾਂ ਦਿਲ ਨੂੰ ਤੇ ਸਮਝਾਉਣਾ ਪੈਣਾ ਹੀ ਆ। ਫਿਰ ਮੈਂ ਕਿਹਾ ਕੰਮ ਨਹੀਂ ਛੱਡਣਾ, ਕੰਮ ਕਰਨਾ। ਫਿਰ ਹੁਣ ਮੈਂ ਆਪਣੀ ਮਾਂ ਦਾ ਨਾਂ ਲਿਖਾਉਣਾ ਇੱਥੇ, ਤੇ ਇੱਥੇ ਮੈਂ ਆਪਣੇ ਮਾਂ ਪਿਓ ਦੀ ਫੋਟੋ ਲਗਾਉਣੀ ਛਾਤੀ ਦੇ ਉੱਤੇ, ਜਿਹੜੇ ਮੈਨੂੰ ਹਮੇਸ਼ਾ ਆਪਣੀ ਮਾਂ ਦੇਖਦੀ ਰਹੇ ਮੈਨੂੰ ਆਉਂਦੇ ਜਾਂਦੇ ਨੂੰ।
ਜੀ।
ਸੋ ਉਹ ਚੀਜ਼ਾਂ ਬਹੁਤ ਹੀ ਵਧੀਆ ਲੱਗਦੀਆਂ ਵੀ ਜਿੱਦਾਂ ਆਹ ਚੀਜ਼ਾਂ ਕਰਨ ਨਾਲੋਂ ਵੀ ਬਾਕੀ ਆਪਣੇ ਮਾਂ ਪਿਓ ਦੀ ਕਦਰ ਕਰਿਆ ਕਰੋ। ਹੁਣ ਮੈਨੂੰ ਪੁੱਛ ਲਓ ਮੈਂ ਆਪਣੇ ਮਾਂ ਪਿਓ ਦੀ ਕਦਰ ਕਿੰਨੀ ਕੀਤੀ। ਮੇਰੀ ਮਾਂ, ਜਿਹੜੇ ਬੰਦੇ ਨੂੰ ਕਦਰ ਹੁੰਦੀ ਮਾਂ ਤੇ ਰੱਬ ਧੱਕਾ ਵੀ ਉਹਦੇ ਨਾਲ ਉਹਦੇ ਨਾਲ ਕਰਦਾ ਧੱਕਾ ਵੀ। ਤੇ ਬਾਕੀ
ਗੋਲੂ ਜੀ, ਅੱਜ ਵਰੀਨਾ ਮਾਤਾ ਜੀ ਦਾ ਤੁਹਾਡੀ ਦਾ ਬੜਾ ਅਫਸੋਸ ਲੱਗਿਆ ਸਾਨੂੰ ਵੀ ਕਿ ਕਿੰਨਾ ਪਿਆਰ ਸੀਗਾ ਤੁਹਾਡਾ ਦੋਨਾਂ ਦਾ, ਮਾਂ ਪੁੱਤ ਦਾ। ਅੱਜ ਵੀ ਲੋਕ ਕਿਤੇ ਨਾ ਕਿਤੇ ਉਹ ਜਿਹੜੀ ਵੀਡੀਓ ਦੇਖਦੇ ਨੇ, ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਜਿਹੜੇ ਨੇ ਰੋਕ ਨਹੀਂ ਪਾਉਂਦੇ। ਪਰ ਕਿਤੇ ਨਾ ਕਿਤੇ ਅੱਜ ਸਾਰੇ ਭੈਣ ਭਰਾ, ਰਿਸ਼ਤੇਦਾਰ, ਸਾਕ ਸੰਬੰਧੀਆਂ ਨੇ ਚੱਲ ਜਾਣਾ, ਪਰ ਕਿੱਦਾਂ ਫਿਰ ਜ਼ਿੰਦਗੀ ਕੱਟੀ ਜਾਊਗੀ ਅੱਗੇ?
ਜ਼ਿੰਦਗੀ ਭਾਈ ਖਤਮ ਹੈ, ਤੁਹਾਨੂੰ ਮੈਂ ਦੱਸਣ ਦਿਆਂ ਵੀ ਜ਼ਿੰਦਗੀ ਮਾਂ ਤੋਂ ਬਿਨਾਂ ਤੇ ਖਤਮ ਆ ਆਲਮੋਸਟ। ਬਾਕੀ ਜਿੱਥੋਂ ਤੱਕ ਸਾਹ ਉੱਥੋਂ ਤੱਕ ਤੇ ਫਿਰ ਮਾਂ ਨੂੰ ਯਾਦ ਕਰਨਾ ਕਰਨਾ ਮੈਂ।
ਸੋ ਕੋਈ ਇਦਾਂ ਦਾ ਵਾਕਿਆ ਦੱਸੋ ਕਿ
ਰੱਬ ਤੋਂ ਰੱਬ ਤੋਂ ਪਹਿਲਾਂ ਹੁਣ ਮੈਨੂੰ ਆਪਣੀ ਮਾਂ ਦਾ ਯਾ- ਨਾਮ ਯਾਦ ਆਇਆ ਕਰਨਾ ਪਹਿਲਾਂ, ਪਹਿਲਾਂ ਮਾਂ ਫਿਰ ਰੱਬ।
ਸੋ ਕਦੋਂ ਗੋਲੂ ਫਿਰ ਸ਼ੂਟ ਤੇ ਜਾਂਦਾ ਸੀ ਤਾਂ ਫਿਰ ਰੋਟੀ ਮਾਤਾ ਨੇ ਬਣਾ ਕੇ ਦੇਣੀ, ਉਹ ਗੱਲਾਂ ਯਾਦ ਕਰਦੇ ਹੋਣੇ ਕਿਤੇ ਅੱਜ?
ਯਾਦ ਤੇ ਭਾਜੀ ਆਉਂਦੀਆਂ, ਤੇ ਜਦੋਂ ਮੈਂ ਸ਼ੂਟ ਤੋਂ ਆਉਣਾ ਹਨੇਰਾ ਸਵੇਰਾ ਹੋ ਜਾਣਾ, ਗੇਟ ਪਹਿਲਾਂ ਖੋਲ੍ਹ ਕੇ ਰੱਖਣਾ, ਫਿਰ ਆਉਂਦਿਆਂ ਹੀ ਜਿਹੜੀ ਚੀਜ਼ ਮੈਂ ਕਹਿਣੀ ਮੰਮੀ ਉਹ ਬਣਾ ਕੇ ਰੱਖੀ, ਫਿਰ ਆਉਂਦਿਆਂ ਨੂੰ ਬਣੀ ਹੋਣੀ, ਫਿਰ ਖਾਣੀ। ਫਿਰ ਮੰਮੀ ਮੈਨੇ ਰਾਤ ਹੀ ਪੁੱਛਣਾ ਕੀ ਖਾਣਾ ਹੋਰ ਦੱਸ, ਮੈਂ ਕਹਿਣਾ ਨਹੀਂ ਬਸ ਕੁਛ ਨਹੀਂ ਖਾਣਾ ਮੈਂ।
ਤੇ ਫਿਰ ਉਹ ਚੀਜ਼ਾਂ ਯਾਦ ਆਉਂਦੀਆਂ। ਇੱਕ ਵਾਰੀ ਇੱਕ ਵਾਰੀ ਜਦੋਂ ਪਹਿਲਾਂ ਤੇ ਇੰਟਰਵਿਊ ਕਰਨਾ ਹੈ ਮਸਤਾਨੇ ਦੀ, ਫਿਰ ਜਦੋਂ ਮੈਂ ਕਿਹਾ ਮੰਮੀ ਭਾਜੀ ਨਾਲ, ਫਿਰ ਤੁਹਾਨੂੰ ਪਤਾ ਉਦੋਂ ਕਿਹਾ ਸੀ, ਨਹੀਂ ਨਹੀਂ ਕਿਸੇ ਨਾਲ ਨਹੀਂ ਜਾਣਾ, ਅੱਜ ਕੱਲ੍ਹ ਕੋਈ ਨਹੀਂ ਕਿਸੇ ਦਾ ਭਰੋਸਾ।
ਹੁਣ ਫਿਰ ਹੁਣ ਜੀ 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 ਜੀ
ਮੇਰੀ ਮੰਮੀ ਇੱਦਾਂ ਕਹਿੰਦੇ ਹੁੰਦੇ ਸੀ ਵੀ ਆਪਣੇ ਹੀ ਡੰਗ ਮਾਰਦੇ ਹੁੰਦੇ ਆ, ਬੇਗਾਨਾ ਤੇ ਬਾਅਦ 'ਚ ਮਾਰਦਾ, ਪਹਿਲਾਂ ਆਪਣੇ ਡੰਗ ਮਾਰਦੇ ਹੁੰਦੇ। ਚੰਗੀਆਂ ਚੀਜ਼ਾਂ ਮੈਨੂੰ ਸਮਝਾਉਂਦੇ ਹੁੰਦੇ। ਹੁਣ ਉਹ ਚੀਜ਼ਾਂ ਲੈ ਕੇ ਹੀ ਵੀ ਰੋਣਾ ਆਉਂਦਾ ਮੈਨੂੰ ਵੀ ਇਹ ਚੀਜ਼ਾਂ ਹੁਣ ਗਾਂਹ ਗਾਂਹ ਸਮਝਾਉਣੀਆਂ ਨਹੀਂ ਮੈਨੂੰ ਕਿਸੇ ਨੇ।
ਸੋ ਅੱਜ ਵੀ ਕਿਤੇ ਨਾ ਕਿਤੇ ਗੋਲੂ ਜਿਹੜਾ ਮਾਂ ਨੂੰ ਯਾਦ ਕਰਦਾ ਤੇ ਅੱਜ ਵੀ ਡਰ ਹੈ ਕਿ ਕਿਤੇ ਮਾਤਾ ਕਵੇ ਨਾ ਕਿ ਗੋਲੂ ਉਧਰ ਨਹੀਂ ਜਾਣਾ, ਗੋਲੂ ਉਧਰ ਨਹੀਂ ਜਾਣਾ। ਅੱਜ ਵੀ ਪੂਰਾ ਡਰ ਹੈ।
ਡਰ ਭਾਜੀ ਪੂਰਾ। ਮੈਂ ਕਦੇ ਇੱਥੇ ਚੱਲ ਜਾ ਤੇ ਮੈਨੂੰ ਇਹ ਹੁੰਦਾ ਮੇਰੀ ਮੰਮੀ ਮੈਨੂੰ ਆਵਾਜ਼ਾਂ ਮਾਰਨ ਡਈ ਆ। ਇੱਕ ਗਲੀ 'ਚ ਦੁਕਾਨ ਆ, ਫਿਰ ਉੱਥੋਂ ਸਾਹਮਣੇ ਸਾਡਾ ਘਰ ਦੇਖਦਾ, ਫਿਰ ਮੈਨੂੰ ਇਹ ਹੁੰਦਾ ਮੰਮੀ ਸਾਹਮਣੇ ਆਵਾਜ਼ਾਂ ਮਾਰਨੀ, ਮੈਂ ਮਿੰਟੋ ਮਿੰਟ ਘਰ ਚੱਲ ਜਾ।
ਜੀ।
ਫਿਰ ਮੇਰੇ ਮਨ 'ਚ ਇਹ ਹੁੰਦਾ ਵੀ ਮੰਮੀ ਨੇ ਕਹਿਣਾ ਮੈਂ ਦੂਜੀ ਦੁਨੀਆ 'ਚ ਕੀ ਆ ਗਈ ਆ ਤੇ ਇਹ ਤੇ ਫਿਰ ਡਹਿ ਪਿਆ ਫਿਰਨ। ਫਿਰ ਮੈਂ ਫਿਰਦਾ ਨਹੀਂ ਨਾ, ਮੈਂ ਘਰੋਂ ਸਕੂਲੇ ਤੇ ਸਕੂਲੋਂ ਘਰ ਬਸ।
ਸੋ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਗਲਤ ਕਮੈਂਟ ਮਾਰੇ ਨੇ ਵੀਡੀਓ ਦੇ ਉੱਤੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਰੱਬ ਭਲੀ ਕਰੇ ਉਹਨਾਂ ਦੇ, ਤੇ ਜਿਨ੍ਹਾਂ ਦੇ ਅੰਦਰ ਦਿਮਾਗ ਨਹੀਂ ਹੈ ਰੱਬ ਉਹਨਾਂ ਨੂੰ ਬਲ ਬੁੱਧੀ ਬਖਸ਼ੇ। ਤੇ ਜਿਹੜੇ ਮੇਰੇ ਭਰਾਵਾਂ ਨੇ ਵਧੀਆ ਕਮੈਂਟ ਕੀਤੇ ਦਿਲੋਂ ਧੰਨਵਾਦ, thank you so ਮੱਚ, ਤੁਸੀਂ ਮੇਰੇ ਦਿਲ ਦੀ ਗੱਲ ਸਮਝੀ। ਸੋ ਜਿਹਦੇ ਤੇ ਪਈ ਪਤਾ ਉਹਨੂੰ ਹੁੰਦਾ, ਅਗਲੇ ਬੰਦੇ ਨੂੰ ਕੋਈ ਨਹੀਂ ਪਤਾ ਹੁੰਦਾ। ਜਿੰਨੇ ਜਿੰਨੀਆਂ ਗੱਲਾਂ ਓਨੇ ਮੂੰਹ ਲੋਕਾਂ ਦੇ। ਫਿਰ ਸਿੱਧੀ ਗੱਲ ਆ ਵੀ ਜਿਹੜੇ ਸਮਝ ਸਕਦੇ ਉਹ ਸਮਝ ਗਏ, ਜਿਹੜੇ ਨਹੀਂ ਸਮਝਦੇ ਤੇ ਫਿਰ ਰੱਬ ਭਲੀ ਕਰੇ, ਰੱਬ ਰਾਖਾ ਉਹਨਾਂ ਤੇ ਦੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਨੇ ਮਾੜੇ ਕਮੈਂਟ ਮਾਰੇ ਨੇ, ਬਚਪਨਾ ਹੈ, ਗੋਲੂ ਹੈ, ਛੋਟੀ ਉਮਰ ਦੇ ਵਿੱਚ ਮਾਂ ਦਾ ਸਾਥ ਨਹੀਂ ਰਿਹਾ, ਪਰ ਫਿਰ ਵੀ ਕਿਤੇ ਨਾ ਕਿਤੇ ਅੱਜ ਮਾਂ ਪਿਓ ਦਾ ਡਰ ਜਿਹੜਾ ਹੈ ਉਹਨੂੰ ਪੂਰਾ ਹੈ। ਮਾਂ ਦਾ ਡਰ ਹੈ ਕਿ ਮਾਂ ਮੇਰੀ ਕੋਸੇਗੀ ਵੀ ਆ ਜਾ ਗੋਲੂ, ਉਧਰ ਨਹੀਂ ਜਾਣਾ, ਉਹਦੇ ਨਾਲ ਨਹੀਂ ਜਾਣਾ। ਅੱਜ ਵੀ ਕਿਤੇ ਨਾ ਕਿਤੇ ਉਹਦਾ ਡਰ ਜਿਹੜਾ ਹੈ ਬਰਕਰਾਰ ਹੈ, ਮਾਂ ਦਾ ਪਿਆਰ ਤੇ ਕਹਿੰਦੇ ਨੇ ਡਰ। ਤੇ ਇੱਕ ਗੱਲ ਹੋਰ ਕੀਤੀ ਏ ਕਿ ਉਹਨਾਂ ਨੇ ਕਿਹਾ ਹੈ ਕਿ ਆਪਣੇ ਮਾਂ ਪਿਓ ਦਾ ਧਿਆਨ ਰੱਖੋ, ਉਹਨਾਂ ਦਾ ਆਸ਼ੀਰਵਾਦ ਲਓ ਤੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਗਰੇਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।